ਲਓ ਜੀ ਮੇਰੇ Punjab ਵਾਸੀਓ, ਮੈਂ ਹਾਂ ਤੁਹਾਡਾ ਮਿੱਤਰ, ਤੁਹਾਡਾ ਦੋਸਤ ਜੱਬਾਰ ਚੌਧਰੀ ਤੇ Punjabi ਦੇ ਇੱਕ ਨਵੇਂ ਨਕੋਰ ਵੀਲੌਗ ਦੇ ਨਾਲ ਤੁਹਾਡੀ ਖਿਦਮਤ 'ਚ ਹਾਜ਼ਰ ਹਾਂ। ਕੁਝ ਸਮਾਚਾਰਾਂ ਵੀ ਦਿਆਂਗੇ ਤੁਹਾਨੂੰ, ਤੇ ਉਸ ਤੋਂ ਪਹਿਲੇ ਬੇਨਤੀ ਹੈਗੀ ਹੈ ਤਮਾਮ Punjabi ਭਰਾਵਾਂ ਨੂੰ, Punjabi ਬੋਲਣ ਵਾਲਿਆਂ ਨੂੰ, Punjabi ਸੁਣਨ ਵਾਲਿਆਂ ਨੂੰ, Punjabi ਨਾਲ ਮੁਹੱਬਤ ਕਰਨ ਵਾਲਿਆਂ ਨੂੰ, ਔਰ ਉਹ ਲੋਕ ਜਿਹੜੇ ਆਪਣੇ Khalistan ਦੀ ਲੜਾਈ ਲੜ ਰਹੇ ਨੇ, Khalistan ਦਾ ਸੰਘਰਸ਼ ਕਰ ਰਹੇ ਨੇ, Khalistan referendum ਦੇ ਰਾਹੀਂ ਪੀਸਫੁਲ ਸੰਘਰਸ਼ ਕਰ ਰਹੇ ਨੇ, ਉਹਨਾਂ ਤਮਾਮ ਦੋਸਤਾਂ ਨੂੰ, ਭਰਾਵਾਂ ਨੂੰ, ਭੈਣਾਂ ਨੂੰ ਬੇਨਤੀ ਹੈਗੀ ਹੈ ਕਿ ਇਸ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤਾਂ ਕਿ ਜਿਹੜਾ ਮਿਸ਼ਨ ਦਾ ਪੈਗਾਮ ਹੈਗਾ ਉਹ ਤੁਹਾਡੇ ਕੋਲ ਪਹੁੰਚਦਾ ਰਹੇ, ਸਮਾਚਾਰ ਤੁਹਾਡੇ ਕੋਲ ਪਹੁੰਚਦਾ ਰਹੇ। ਅੱਜ ਮੈਂ ਬਹੁਤ ਵੱਡੀ ਵੱਡੀ ਸੂਚਨਾ, ਬਹੁਤ ਵੱਡੀ ਸਮਾਚਾਰ ਇੱਕ ਲੈ ਕੇ ਆਇਆ, ਐਕਸਪੋਜ਼ ਕਰਨ ਵਾਸਤੇ ਤੁਹਾਡੇ ਸਾਹਮਣੇ ਮੌਜੂਦ ਹੈ। ਤੁਹਾਨੂੰ ਪਤਾ ਹੈ ਕਿ ਤੁਸੀਂ ਸਰਦਾਰ ਪਰਮਜੀਤ ਸਿੰਘ ਪੰਮਾ ਹੋਰਾਂ ਨੂੰ ਜਾਣਦੇ ਹੋ। ਉਹਨਾਂ ਦੇ ਉੱਤੇ ਜਿਹੜੀ ਕਿ ਹਮਲੇ ਹੋਏ, ਉਹਨਾਂ ਨੂੰ ਫਸਾਉਣ ਦੀ ਕੋਸ਼ਿਸ਼ ਕੀਤੀ ਗਈ, ਹਿੰਦੁਸਤਾਨ ਦੀਆਂ ਸਰਕਾਰਾਂ ਨੇ ਉਹਨਾਂ ਨੂੰ ਦਹਿਸ਼ਤਗਰਦ ਕਰਾਰ ਦੇ ਦਿੱਤਾ, ਇੰਟਰਪੋਲ ਦਾ ਮਿਸਯੂਜ਼ ਹੋਇਆ, ਸਭ ਕੁਝ ਹੋਇਆ। ਔਰ ਫਿਰ ਜਦੋਂ ਸਾਡੇ ਨਾਲ ਉਹਨਾਂ ਦਾ ਇੰਟਰਵਿਊ ਹੋਇਆ ਸੀ, ਉਹਨਾਂ ਨੇ ਦੱਸਿਆ ਸੀ ਕਿ ਕਿਸ ਤਰ੍ਹਾਂ ਜਿਹੜੇ ਪੁਰਤਗਾਲ ਵਿੱਚ ਉਹਨਾਂ ਦੀ ਟੀਮ ਜਿਹੜੀ ਪੁਲਿਸ ਦੀ ਉਹਨਾਂ ਨੂੰ ਲੈਣ ਆਈ ਸੀ, ਉਹਨਾਂ ਨੂੰ ਜਿਹੜੀ ਵਾਪਸ ਲੈਣ ਆਈ ਸੀ, ਉਹ ਕਿਸ ਤਰ੍ਹਾਂ ਉੱਥੋਂ ਆਪਣਾ ਸਮਾਨ ਛੱਡ ਕੇ ਤੇ ਵਾਪਸ ਭੱਜ ਗਏ ਸੀ। ਸਾਰੀ ਤੁਸੀਂ ਤਫਸੀਲ ਉਹਨਾਂ ਦੇ ਇੰਟਰਵਿਊ 'ਚ ਸੁਣ ਚੁੱਕੇ ਹੋ। ਨਹੀਂ ਕਿਸੇ ਨੇ ਹਜੇ ਤੱਕ ਸੁਣਿਆ ਤੇ ਇਸੇ ਚੈਨਲ ਦੇ ਉੱਤੇ ਸਰਦਾਰ ਪਰਮਜੀਤ ਪੰਮਾ ਸਿੰਘ ਦਾ ਇੰਟਰਵਿਊ ਜੋ ਹੈ ਉਹ ਮੌਜੂਦ ਹੈ, ਤੁਸੀਂ ਉੱਥੇ ਜਾ ਕੇ ਉਹਨਾਂ ਨੂੰ ਦੇਖ ਸਕਦੇ ਹੋ, ਸੁਣ ਸਕਦੇ ਹੋ ਪੂਰੀ ਤਫਸੀਲ ਦੇ ਨਾਲ। ਅੱਜ ਮੈਂ ਤੁਹਾਨੂੰ ਜਿਹੜਾ ਹਿੰਦੁਸਤਾਨ ਦੀ ਟਰਾਂਸਨੈਸ਼ਨਲ ਰਿਪਰੈਸ਼ਨ ਹੈ ਜਿਹੜਾ, ਯਾਨੀ ਕਿ ਹਿੰਦੁਸਤਾਨ ਆਪਣੀ ਮੁਲਕ ਤੋਂ ਬਾਹਰ ਲੋਕਾਂ ਨੂੰ, ਪ੍ਰੋਕਸੀਜ਼ ਨੂੰ ਹਾਇਰ ਕਰਕੇ, ਉਹਨਾਂ ਦੀ ਜਿਹੜੀ ਰਾਅ ਹੈ ਇੰਟੈਲੀਜੈਂਸ ਏਜੰਸੀ, ਉਹ ਪ੍ਰੋਕਸੀ ਨੂੰ ਹਾਇਰ ਕਰਕੇ ਏਜੰਟਾਂ ਦੇ ਜ਼ਰੀਏ ਜਿਹੜੇ ਬਾਹਰ ਦੇ ਮੁਲਕ ਲੋਕਾਂ ਨੂੰ, ਮੁਖ਼ਤਲਿਫ ਐਕਟਿਵਿਸਟਾਂ ਨੂੰ, ਖਾਸ ਤੌਰ ਤੇ ਸਿੱਖ ਐਕਟਿਵਿਸਟਾਂ ਨੂੰ, ਉਹ ਸਾਡੇ ਭਰਾ Punjabi ਜਿਹੜੇ ਕਿ Khalistan ਦੀ ਸੰਘਰਸ਼ ਕਰ ਰਹੇ ਨੇ, Khalistan ਦੀ ਮੂਵਮੈਂਟ ਨੂੰ ਲੀਡ ਕਰ ਰਹੇ ਨੇ, ਉਹਨਾਂ ਨੂੰ ਤੰਗ ਕਰਨ ਦਾ, ਕਾਲਾਂ ਕਰਨ ਦਾ, ਉਹਨਾਂ ਨੂੰ ਜਨਾਬ ਹੋਰ ਤਰ੍ਹਾਂ ਧਮਕਾਉਣ ਦਾ, ਉਹਨਾਂ ਦੀਆਂ ਫੈਮਲੀਆਂ ਦਾ ਪਿੱਛਾ ਕਰਨ ਦਾ ਤੇ ਕਤਲ ਕਰਾਉਣ ਦਾ ਜਿਹੜਾ ਕੰਮ ਕਰਦਾ ਹੈ। ਟਰਾਂਸਨੈਸ਼ਨਲ ਰਿਪਰੈਸ਼ਨ ਜਿਹੜਾ, ਉਹ ਹੁਣ ਕੋਈ ਢੱਕੀ ਛੁਪੀ ਗੱਲ ਨਹੀਂ ਰਹੀ। ਅਸੀਂ ਵੀ ਬੇਨਕਾਬ ਕਰਦੇ ਹਾਂ, ਪੂਰੀ ਦੁਨੀਆ ਸਰਕਾਰਾਂ, ਪੂਰੀ ਦੁਨੀਆ ਦੀਆਂ ਸਰਕਾਰਾਂ ਜਿਹੜੀਆਂ, ਉਹਨਾਂ ਨੂੰ ਪਤਾ ਲੱਗ ਗਿਆ ਕਿ ਹਿੰਦੁਸਤਾਨ ਜਿਹੜਾ ਕਿਸ ਤਰ੍ਹਾਂ ਦੇ ਮੰਦਭਾਗੇ ਕੰਮ 'ਚ ਪਿਆ ਹੋਇਆ ਤੇ ਕਿਹਨੂੰ ਕਿਹਨੂੰ ਕਿੱਥੇ ਕਿੱਥੇ ਤੰਗ ਕਰਦਾ ਹੈ। ਹੁਣ ਤੇ ਆਪਣੀਆਂ ਜਿਹੜੀਆਂ ਸਰਕਾਰਾਂ ਦੀਆਂ ਜਿਹੜੀਆਂ ਪਾਰਲੀਮੈਂਟਾਂ, ਉਹ ਰਿਪੋਰਟਾਂ ਕੱਢ ਰਹੀਆਂ। ਮੈਂ ਤੁਹਾਨੂੰ ਇਸੇ ਚੈਨਲ ਦੇ ਉੱਤੇ ਦੋ ਰਿਪੋਰਟਾਂ ਜਿਹੜੀਆਂ ਸੀ, ਉਹ ਮੈਂ ਤੁਹਾਡੇ ਨਾਲ ਉਹਨਾਂ ਦਾ ਖੁਲਾਸਾ ਕਰ ਚੁੱਕਿਆ, ਸਾਂਝੀਆਂ ਕਰ ਚੁੱਕਿਆ। ਇੱਕ ਰਿਪੋਰਟ ਜਿਹੜੀ ਹੈ ਉਹ ਯੂਰਪੀ ਯੂਨੀਅਨ ਦੀ ਪਾਰਲੀਮੈਂਟ ਦੀ ਰਿਪੋਰਟ ਹੈ, ਬਹੁਤ ਵੱਡੀ ਰਿਪੋਰਟ ਹੈ, ਟਰਾਂਸਨੈਸ਼ਨਲ ਰਿਪਰੈਸ਼ਨ ਦੇ ਉੱਤੇ ਹੈ, ਜਿਹਦੇ ਵਿੱਚ ਬੜੇ ਖਾਸ ਕਰਕੇ ਵਾਜ਼ਿਹ ਅਲਫਾਜ਼ ਵਿੱਚ ਹਿੰਦੁਸਤਾਨ ਦੀਆਂ ਜਿਹੜੀਆਂ ਕੁੱਤੇ ਕੰਮ ਨੇ, ਹਿੰਦੁਸਤਾਨ ਦੇ ਭੈੜੇ ਕੰਮ ਨੇ, ਜਿਹੜੇ ਮੰਦਭਾਗੇ ਕੰਮ ਨੇ, ਉਹ ਸਾਰੀਆਂ ਦੀਆਂ ਤਫਸੀਲਾਂ ਜਿਹੜੀਆਂ ਸੀ ਡਾਕੂਮੈਂਟ ਕੀਤੀਆਂ ਯੂਰਪੀ ਯੂਨੀਅਨ ਨੇ। ਯੂਰਪੀ ਯੂਨੀਅਨ ਦੀ ਰਿਪੋਰਟ ਤੁਸੀਂ ਇਹ ਦੇਖ ਵੀ ਲਏ ਹੋਏ ਹੋ, ਇਹਦੇ ਵਿੱਚ ਤੇ ਉਹਨਾਂ ਨੇ ਲਾਲ ਰੰਗ ਦੇ ਨਾਲ ਪੂਰਾ ਇਸ ਤਰ੍ਹਾਂ ਲਿਖ ਦਿੱਤਾ ਕਿ ਇਸ ਕੰਮ ਵਿੱਚ, ਇਸ ਕੁੱਤੇ ਕੰਮ ਵਿੱਚ ਨਰਿੰਦਰ ਮੋਦੀ, ਜਿਹੜਾ ਕਿ ਪ੍ਰਧਾਨ ਮੰਤਰੀ ਹੈ ਹਿੰਦੁਸਤਾਨ ਦਾ, ਉਹਦਾ ਜਿਹੜਾ ਇਨਰ ਸਰਕਲ ਹੈ, ਇਨਰ ਸਰਕਲ ਬਰਾਹ ਰਾਸਤ ਇਨਵੋਲਵ ਹੈ। ਹੁਣ ਇਨਰ ਸਰਕਲ ਕੌਣ ਹੈਗਾ?
ਉਹ ਤੁਹਾਨੂੰ ਵੀ ਪਤਾ, ਮੈਨੂੰ ਵੀ ਪਤਾ ਕਿ ਇਸ ਤਰ੍ਹਾਂ ਦੇ ਜਿਹੜੇ ਕੰਮ ਇਨਰ ਸਰਕਲ ਜਿਹੜਾ ਉਹ ਅਜੀਤ ਡੋਵਲ ਕਰਵਾਉਂਦਾ, ਜਿਹੜਾ ਨੈਸ਼ਨਲ ਸਿਕਿਉਰਿਟੀ ਦਾ ਐਡਵਾਈਜ਼ਰ ਰੱਖਿਆ ਇਹਨਾਂ ਨੇ। ਉਹ ਟਾਰਗੇਟ ਕਿਲਰ ਹੈਗਾ। ਉਹ ਪੁਲਿਸ 'ਚ ਪੁਲਿਸ ਮੁਕਾਬਲੇ ਕਰਦਾ ਰਿਹਾ। ਉਹ 84 ਦੇ ਵਿੱਚ ਵੀ, ਉਸ ਤੋਂ ਪਹਿਲੇ ਵੀ ਜਦੋਂ ਪੁਲਿਸੀਆ ਸੀ, ਉਦੋਂ ਵੀ ਉਹ ਇੱਥੇ ਸਾਡੇ ਜਿਹੜੇ ਸੀ Punjab ਦੇ ਨੌਜਵਾਨ ਜਿਹੜੇ ਸੀ ਉਹ ਸ਼ਹੀਦ ਕਰਦਾ ਰਿਹਾ। ਇਹ ਉਹਨਾਂ 'ਚ ਇਨਵੋਲਵ ਹੈ, ਇਹ ਜੀਨੋਸਾਈਡ ਕਰਨ ਵਾਲਿਆਂ 'ਚ ਸ਼ਾਮਲ ਹੈ ਅਜੀਤ ਡੋਵਲ ਜਿਹੜਾ। ਇਹਨੂੰ ਉਹਨਾਂ ਨੇ ਜਿਹੜਾ ਆਪਣਾ ਉਹ ਨੈਸ਼ਨਲ ਸਿਕਿਉਰਿਟੀ ਦਾ ਐਡਵਾਈਜ਼ਰ ਲਾਇਆ ਹੋਇਆ। ਇਸ ਬੰਦੇ ਨੇ ਆ ਕੇ ਹੁਣ ਜਿਹੜਾ ਰਾਅ ਦਾ ਜਾਂ ਚੀਫ ਹੈ ਪਰਾਗ ਜੈਨ, ਉਹ ਵੀ ਪੁਲਸੀਆ ਸੀ, ਉਹ ਵੀ Punjab 'ਚ ਪੁਲਿਸ ਮੁਕਾਬਲੇ ਕਰਦਾ ਰਿਹਾ, ਉਹਨੂੰ ਚੁੱਕ ਕੇ ਰਾਅ ਦਾ ਚੀਫ ਬਣਾ ਤਾ। ਸਾਰੀ ਜਿਹੜੀ ਨਾ ਇਹ ਇਨਰ ਸਰਕਲ ਹੈ ਨਰਿੰਦਰ ਮੋਦੀ ਦਾ, ਜਿਹਦਾ ਕਿ ਯੂਰਪੀ ਯੂਨੀਅਨ ਨੇ ਆਪਣੀ ਰਿਪੋਰਟ ਵਿੱਚ ਪੂਰੀ ਤਰ੍ਹਾਂ ਦੱਸਿਆ। ਮੈਂ ਵੀ ਤੁਹਾਡੇ ਸਾਹਮਣੇ ਦੱਸ ਚੁੱਕਾ ਕਿਸ ਤਰ੍ਹਾਂ ਉਹਨਾਂ ਨੇ ਸਾਰੇ ਚੀਜ਼ਾਂ ਡਾਕੂਮੈਂਟ ਕੀਤੀਆਂ। ਮੈਂ ਤੁਹਾਨੂੰ ਸਟੇਟ ਡਿਪਾਰਟਮੈਂਟ ਅਮਰੀਕਾ ਦੀ ਜਿਹੜੀ ਰਿਪੋਰਟ ਹੈ ਉਹ ਵੀ ਦੱਸ ਚੁੱਕਿਆ, ਉਹਦੇ ਵਿੱਚ ਵੀ ਸਾਰਾ ਕੁਝ ਇਹੀ ਟਰਾਂਸਨੈਸ਼ਨਲ ਰਿਪਰੈਸ਼ਨ ਤੇ ਜਿਹੜਾ ਸੀ ਡਾਕੂਮੈਂਟ ਕੀਤਾ। ਅੱਜ ਦੀ ਗੱਲਬਾਤ ਵਿੱਚ ਮੈਂ ਤੁਹਾਨੂੰ UK ਦੀ ਰਿਪੋਰਟ ਦੱਸਾਂਗਾ। ਹੁਣ ਦੇਖੋ, ਅਮਰੀਕਾ ਦੀ ਰਿਪੋਰਟ ਵੀ ਆ ਗਈ, ਯੂਰਪੀ ਯੂਨੀਅਨ ਦੀ ਰਿਪੋਰਟ ਵੀ ਆ ਗਈ, ਅੱਜ ਤੁਹਾਨੂੰ ਮੈਂ UK ਦੀ report ਦੱਸਣਾ। UK ਦੀ ਪਾਰਲੀਮੈਂਟ ਦੀ ਰਿਪੋਰਟ ਹੈ, ਉਹਦੇ ਵਿੱਚ 27 ਸਫੇ, 27 ਸਫੇ ਜਿਹੜੇ ਸਿਰਫ ਸਿੱਖਾਂ ਦੇ ਉੱਤੇ, ਸਿੱਖ ਐਕਟਿਵਿਸਟ ਦੇ ਜਿਹੜੇ ਹਿੰਦੁਸਤਾਨ ਦੀਆਂ ਕਾਰਸਤਾਨੀਆਂ, ਜਿਹੜਾ ਹਿੰਦੁਸਤਾਨੀ ਰਾਅ ਜਿਹੜੀ ਸਿੱਖ ਐਕਟਿਵਿਸਟ ਨੂੰ, Khalistan ਦੇ ਲੋਕਾਂ ਨੂੰ ਤੰਗ ਕਰਦਾ, ਸਿਰਫ 27 ਸਫੇ ਸਿਰਫ ਉਹਦੇ ਉੱਤੇ ਲਿਖੇ ਗਏ। ਇਹ ਤੁਹਾਡੇ ਸਾਹਮਣੇ ਨੇ, ਆਪਾਂ ਰੱਖ ਦੇਣੇ ਨੇ। ਤੇ ਇਹ ਜਨਾਬ ਹੁਣ ਪਬਲਿਕ ਡਾਕੂਮੈਂਟ ਹੈਗਾ, ਇਹ UK ਦੀ ਜਿਹੜੀ ਪਾਰਲੀਮੈਂਟ ਹੈ ਉਹਦੀ ਰਿਪੋਰਟ ਵਿੱਚ ਸ਼ਾਮਲ ਹੈ। ਮੈਂ ਤੁਹਾਨੂੰ ਇਹਦੇ ਵਿੱਚੋਂ ਕੋਈ 8-10 ਪੁਆਇੰਟ ਜਿਹੜੇ ਚੋਣਵੇਂ ਪੁਆਇੰਟ ਨੇ ਉਹ ਤੁਹਾਡੇ ਸਾਹਮਣੇ ਮੈਂ ਤੁਹਾਡੇ ਰੱਖ ਦਿੰਨਾ ਤਾਂ ਕਿ ਤੁਹਾਨੂੰ ਪਤਾ ਲੱਗ ਜਾਏ ਕਿ ਕਿਸ ਤਰ੍ਹਾਂ ਜਿਹੜਾ ਇਹ ਹਿੰਦੁਸਤਾਨ ਜਿਹੜਾ ਇਹ ਟਰਾਂਸਨੈਸ਼ਨਲ ਰਿਪਰੈਸ਼ਨ ਕਰਵਾਉਂਦਾ, ਕਿਹਦੇ ਕਿਹਦੇ ਪਿੱਛੇ ਕਿੱਥੇ ਰਿਹਾ। ਸਭ ਤੋਂ ਪਹਿਲੇ ਤਾਂ ਨੁਕਤਾ ਜੀ ਕਿ ਟਰਾਂਸਨੈਸ਼ਨਲ ਜਿਹੜਾ ਨਾ ਇਹ ਰਿਪਰੈਸ਼ਨ ਕਰਾਉਂਦਾ ਸਿੱਖਾਂ ਦੀ, ਸਿੱਖ ਐਕਟਿਵਿਸਟ ਦੀ। ਇਹ ਰਿਪੋਰਟ ਨੇ ਡਿਟੇਲ ਸਾਰੀ ਦੱਸ ਦਿੱਤੀ ਕਿ ਕੀ ਕੀ ਮੋਟਿਵ ਹੁੰਦੇ ਨੇ, ਕੀ ਕੀ ਤਰੀਕੇਕਾਰ ਅਪਣਾਉਂਦਾ, ਕਿਸ ਤਰ੍ਹਾਂ। ਜਨਾਬ ਇਹ ਸਾਰਾ ਹਿਸਟੋਰੀਕਲ ਕੰਟੈਕਸਟ ਵੀ ਲਿਖਿਆ ਹੈ ਕਿ ਜਨਾਬ ਕਿਸ ਤਰ੍ਹਾਂ ਇਹ 84 ਦੇ ਜਿਹੜੇ ਤੋਂ ਬਾਅਦ ਹਿੰਦੁਸਤਾਨ ਜਿਹੜਾ ਇਹ ਪੰਜਾਬੀਆਂ ਦੇ ਪਿੱਛੇ ਪਿਆ ਰਿਹਾ, ਸਿੱਖਾਂ ਦੇ ਪਿੱਛੇ ਪਿਆ ਰਿਹਾ, ਕਿਸ ਤਰ੍ਹਾਂ ਸਾਰਾ ਪੂਰਾ ਹਿਸਟੋਰੀਕਲ ਕੰਟੈਕਸਟ ਇਹਦੇ ਵਿੱਚ ਲਿਖਿਆ ਹੋਇਆ। ਉਸ ਤੋਂ ਬਾਅਦ ਦੱਸਿਆ ਗਿਆ ਕਿ ਵਜ੍ਹਾ ਹੁਣ ਤਕਲੀਫ ਕੀ ਹੈ। ਹੁਣ ਤਕਲੀਫ ਦੱਸੀ ਕਿ Khalistan ਦਾ ਜਿਹੜਾ ਰੈਫਰੈਂਡਮ ਕਰਵਾ ਰਹੇ ਨੇ ਉਹ ਨਹੀਂ ਜਰਿਆ ਜਾ ਰਿਹਾ, ਰੈਫਰੈਂਡਮ ਨਹੀਂ ਜਰਿਆ ਜਾ ਰਿਹਾ, ਤੇ ਫਿਰ ਜਿਹੜਾ ਇਹ ਲਹਿਰ ਤੇਜ਼ ਕੀਤੀ ਹੈ ਲੋਕਾਂ ਨੂੰ ਤੰਗ ਕਰਨ ਵਾਲੀ। ਤੰਗ ਕੀ ਕਰਦਾ? ਫੋਨਾਂ ਤੇ ਧਮਕੀਆਂ ਦਵਾਉਂਦਾ ਕਿ ਜਨਾਬ ਤੁਹਾਨੂੰ ਮਾਰ ਦਿਆਂਗੇ, ਤੁਹਾਨੂੰ ਇਹ ਕਰ ਦਿਆਂਗੇ। ਉਸ ਤੋਂ ਬਾਅਦ ਫਿਰ ਜਿਹੜੇ ਐਕਟਿਵਿਸਟ ਜਿਹੜੇ Europe ਦੇ ਵਿੱਚ ਹੈ, UK ਦੇ ਵਿੱਚ ਹੈ, ਉਹਨਾਂ ਦੇ ਜਿਹੜੇ ਰਿਸ਼ਤੇਦਾਰ ਟਰੇਸ ਕਰਕੇ ਜਿਹੜਾ ਚੜ੍ਹਦੇ Punjab 'ਚ ਬੈਠੇ ਨੇ ਉਹਨਾਂ ਨੂੰ ਧਮਕੀਆਂ ਦਵਾਉਂਦੇ, ਉੱਥੇ ਧਮਕੀਆਂ ਲਵਾਉਂਦੇ ਜੀ ਕਿ ਤੁਸੀਂ ਇਹਨਾਂ ਨੂੰ ਬਾਜ਼ ਕਰੋ, ਇਹਨਾਂ ਨੂੰ ਰੋਕੋ। ਫਿਰ UK ਦੇ ਵਿੱਚ, ਬਾਹਰਲੇ ਮੁਲਕਾਂ ਵਿੱਚ ਜਿਹੜੇ ਐਕਟਿਵਿਸਟ ਨੇ ਉਹਨਾਂ ਨੂੰ ਫੋਨ ਕਰਕੇ ਧਮਕਾਉਂਦੇ ਜੀ ਕਿ ਤੁਹਾਡੇ ਫਲਾਂ ਪਿੰਡ ਫਲਾਂ ਬੰਦਾ, ਤੁਹਾਡਾ ਜਿਹੜਾ ਚਾਚਾ, ਮਾਮਾ, ਤੁਹਾਡਾ ਭਤੀਜਾ, ਭਤੀਜ ਉੱਥੇ ਬੈਠਾ, ਤੁਸੀਂ ਬਾਜ਼ ਨਾ ਆਏ ਤੇ ਉਹਨਾਂ ਨੂੰ ਅਸੀਂ ਚੁੱਕ ਲੈਣਾ, ਮਾਰ ਦੇਣਾ।
ਇਹ ਨੋਟ ਕਰ ਲੈਣਾ, ਕਿਸ ਤਰ੍ਹਾਂ ਦੀਆਂ ਜਿਹੜੀਆਂ ਹਰਕਤਾਂ ਕਰਦਾ, ਕਿਸ ਤਰ੍ਹਾਂ ਦੇ ਮੰਦਭਾਗੇ ਕੰਮ ਕਰਦਾ। ਉਸ ਤੋਂ ਬਾਅਦ ਧਮਕੀਆਂ, ਦੂਸਰਾ ਕੰਮ ਜਸੂਸੀ, ਪਿੱਛੇ ਲਾਉਂਦਾ, ਤੰਗ ਕਰਦਾ, ਜਸੂਸੀ ਗੱਡੀਆਂ ਪਿੱਛੇ ਲਾਤੀਆਂ, ਤੁਰਦੇ ਫਿਰਦੇ ਦੇ ਪਿੱਛੇ ਬੰਦੇ ਲਾਤੇ, ਘਰ ਤੇ ਜਾ ਕੇ ਘਰ ਦੇ ਸਾਹਮਣੇ ਬੰਦੇ ਲਾਤੇ, ਤਾਂ ਕਿ ਜ਼ਿਹਨੀ ਤੌਰ ਤੇ ਡਿਸਟਰਬ ਕੀਤਾ ਜਾਏ ਔਰ ਲੋਕ ਜਿਹੜੇ ਨੇ ਉਹ ਆਪਣੇ ਹੱਕ ਦੀ ਗੱਲ ਕਰਨ ਤੋਂ ਮੁੜ ਜਾਣ। ਅਸਲ ਕੰਮ ਤੇ ਮੋੜਨਾ ਹੀ ਹੈ ਨਾ, ਤੰਗ ਕਰਨਾ। ਲੇਕਿਨ ਸੈਲੂਟ ਹੈ ਮੇਰੇ ਸਿੰਘ ਭਰਾਵਾਂ ਨੂੰ, ਇਹ ਜਿਹੜੇ ਨੇ ਡਟੇ ਹੋਏ ਨੇ, ਇਹ ਨਾ ਸਿਰਫ ਆਪਣਾ ਅੱਗੇ ਵਧ ਰਹੇ ਨੇ, ਚੜ੍ਹਦੀ ਕਲਾ 'ਚ ਨੇ ਤੇ ਨਾਲੇ ਨਾਲੋਂ ਨਾਲ ਇਹਨਾਂ ਨੂੰ ਨਾ ਸਹੀ ਜੂਤ ਵੀ ਫੇਰਦੇ ਨੇ, ਸਹੀ ਇਹਨਾਂ ਨੂੰ ਐਕਸਪੋਜ਼ ਵੀ ਕਰਦੇ ਨੇ। ਆਹ ਦੇਖੋ, ਇਹ ਜਿਹੜੀਆਂ ਰਿਪੋਰਟਾਂ ਨੇ, ਇਹ ਸਾਰੀਆਂ ਜਿਹੜੀਆਂ ਨੇ ਇਹ ਕਾਮਯਾਬੀਆਂ। ਇਸ ਵਾਸਤੇ ਮੈਂ ਕਹਿਣਾ ਦੋਸਤੋ ਕਿ Khalistan ਦੀਆਂ ਹੁਣ ਨੀਹਾਂ ਜਿਹੜੀਆਂ, ਉਹਨਾਂ ਵਿੱਚ ਸ਼ਹੀਦਾਂ ਦਾ ਖੂਨ ਸੀ ਤੇ ਜਿਹੜੀਆਂ ਕੰਧਾਂ ਜਿਹੜੀਆਂ ਨੇ ਉਹ ਸਾਡੇ ਇਹ ਜਿਹੜੇ ਆਪਣਾ ਗੁਰਪਤਵੰਤ ਸਿੰਘ ਪੰਨੂ ਹੁਰੀ ਨੇ, ਜਿਹੜੇ ਆਪਣਾ ਸ਼ਹੀਦ ਨਿੱਜਰ ਹੋਣੀ ਨੇ, ਇਹ ਜਿਹੜੇ ਪੰਮਾ ਸਰਦਾਰ ਹੋਣੀ ਨੇ, ਬਾਕੀ ਜਿਹੜੇ ਮੇਰੇ ਦੋਸਤ ਅੱਗੇ ਨੇ ਖਾਸ ਸਿੱਖ ਫਾਰ ਜਸਟਿਸ ਦੇ, ਸਿੱਖ ਐਸੋਸੀਏਸ਼ਨ ਦੇ ਜਿੰਨੇ ਵੀ ਲੋਕ ਨੇ Khalistan ਦੀ ਮਿਹਨਤ ਜਿਹੜੇ ਕਰਦੇ ਪਏ ਨੇ, ਇਹ ਸਾਰਿਆਂ ਨੇ ਜਿਹੜੀਆਂ ਨੇ ਕੰਧਾਂ ਬਣਾ ਦਿੱਤੀਆਂ Khalistan ਦੀਆਂ। ਤੇ ਹੁਣ ਆਹ ਜਿਹੜਾ ਰੈਫਰੈਂਡਮ ਹੈ, ਇਹ ਛੱਤਾਂ ਤੇ ਕੰਮ ਪਹੁੰਚ ਗਿਆ। ਇਹ ਰੈਫਰੈਂਡਮ, ਜਿਹੜਾ ਰੈਫਰੈਂਡਮ Khalistan ਦਾ, ਇਹ ਛੱਤਾਂ ਪਾਊ Khalistan ਦੀਆਂ, ਇਹ ਛੱਤਾਂ ਤੇ ਕੰਮ ਪਹੁੰਚ ਗਿਆ ਹੋਇਆ। ਫਿਰ ਜਨਾਬ ਪਿੱਛੇ ਲਾਉਣਾ ਲੋਕਾਂ ਦੇ, ਉਸ ਤੋਂ ਬਾਅਦ ਫਿਰ ਲੋਕਾਂ ਦੀ ਟਾਰਗੇਟ ਕਿਲਿੰਗ ਕਰਾਉਣੀ। ਇਸ ਰਿਪੋਰਟ ਦੇ ਅੰਦਰ ਜਿਹੜੀਆਂ 2023 ਚ ਅਸੈਸੀਨੇਸ਼ਨ ਹੋਈ ਹੈ ਭਾ ਹਰਦੀਪ ਸਿੰਘ ਨਿੱਜਰ ਦੀ, ਉਹ ਵੀ ਪੂਰੀ ਤਰ੍ਹਾਂ ਤਫਸੀਲ ਦੇ ਨਾਲ ਜਿਹੜਾ ਉਹਦਾ ਜ਼ਿਕਰ ਕੀਤਾ ਹੋਇਆ ਕਿ ਕਿਸ ਤਰ੍ਹਾਂ ਨਿਖਿਲ ਗੁਪਤਾ ਨਾਮੀ ਬੰਦਾ ਜਿਹੜਾ ਕਿ ਅਮਰੀਕਾ 'ਚ ਫਸਿਆ ਹੋਇਆ, ਉਹਨੂੰ ਵਿਕਾਸ ਯਾਦਵ ਜਿਹੜਾ ਰਾਅ ਦਾ ਡਿਪਟੀ ਡਾਇਰੈਕਟਰ ਹੈ, ਉਹਨੇ ਉਹਨੂੰ ਰਿਕਰੂਟ ਕੀਤਾ 1 ਲੱਖ ਡਾਲਰ ਦੇ ਬਦਲੇ। ਉਹਨੇ ਅੱਗੇ ਜਿਹੜਾ ਸੀ ਆਪਣਾ ਸ਼ੂਟਰ ਹਾਇਰ ਕੀਤੇ, ਕਿਸ ਤਰ੍ਹਾਂ ਸਰੇ ਦੇ ਵਿੱਚ ਜਿਹੜਾ ਆਪਣਾ ਭਾ ਨਿੱਜਰ ਨੂੰ ਸ਼ਹੀਦ ਕਰਵਾਇਆ। ਉਸ ਤੋਂ ਬਾਅਦ ਅਗਲਾ ਟਾਰਗੇਟ ਜਿਹੜਾ ਸੀ ਉਹ ਸਰਦਾਰ ਗੁਰਪਤਵੰਤ ਸਿੰਘ ਪੰਨੂ ਹੋਰੀ ਸਨ ਅਮਰੀਕਾ ਦੇ ਵਿੱਚ, ਜਿਹੜੇ ਕਿ ਗੁਰੂ ਦੀ ਮਿਹਰ ਦੇ ਨਾਲ ਬਚ ਗਏ। ਤੇ ਉਸੇ ਇਕੁਅਲੀ ਫਿਰ ਪੂਰੀ ਤਫਸੀਲ ਦੇ ਡਿਟੇਲ ਦੇ ਨਾਲ ਸਰਦਾਰ ਪਰਮਜੀਤ ਸਿੰਘ ਪੰਮਾ ਦੇ ਜਿਹੜਾ ਪਿੱਛੇ ਜਿਹੜਾ ਮਾਮਲਾ ਹੋਇਆ, ਉਹਨੂੰ ਪੂਰਾ ਵਿਸਤਾਰ ਦੇ ਨਾਲ ਡਿਟੇਲ ਕੀਤਾ, ਲਿਸਟ ਕੀਤਾ ਹੋਇਆ। ਉਹਦੇ ਵਿੱਚ ਇਹ ਵੀ ਦੱਸਿਆ ਕਿ ਕਿਸ ਤਰ੍ਹਾਂ 2015 ਵਿੱਚ ਜਦੋਂ ਸਰਦਾਰ ਆਪਣਾ ਜਿਹੜੇ ਪੰਮਾ ਸਨ, ਇਹ ਪੁਰਤਗਾਲ ਗਏ ਤੇ ਉੱਥੇ ਗ੍ਰਿਫਤਾਰੀ ਕਰਵਾਈ ਇੰਟਰਪੋਲ ਨੂੰ ਕਿਸ ਤਰ੍ਹਾਂ। ਅੱਛਾ, ਪੂਰੀ ਤਰ੍ਹਾਂ ਤਫਸੀਲ ਦੱਸੀ ਹੈ UK ਦੀ ਸਰਕਾਰ ਨੇ ਕਿ ਕਿਸ ਤਰ੍ਹਾਂ ਹਿੰਦੁਸਤਾਨ ਜਿਹੜਾ ਇੰਟਰਪੋਲ ਦਾ ਮਿਸਯੂਜ਼ ਕਰਦਾ ਹੈ। ਇਹ ਸਾਰਾ ਕੁਝ ਹੁਣ ਸਾਹਮਣੇ ਆ ਗਿਆ ਕਿ ਕਿਸ ਤਰ੍ਹਾਂ ਇੰਟਰਪੋਲ ਨੂੰ ਜਿਹੜਾ ਮਿਸਯੂਜ਼ ਕਰਦਾ ਹੈ, ਗੁੰਮਰਾਹ ਕਰਦਾ ਹੈ, ਝੂਠੀਆਂ ਪਰਚੇ, ਝੂਠੀਆਂ ਨਾਮ ਪਾ ਕੇ ਇੰਟਰਪੋਲ ਨੂੰ ਭੇਜ ਦਿੰਦਾ ਜੀ ਫਲਾਂ ਬੰਦੇ ਨੂੰ ਫੜ ਲਓ।
ਉਹ ਜਦੋਂ ਜਾ ਕੇ ਪੁਰਤਗਾਲ ਵਿੱਚ ਜਦੋਂ ਕੇਸ ਚੱਲਿਆ, ਉੱਥੇ ਜਦੋਂ ਅੱਗੇ ਕੇਸ ਪਿਆ, ਫਿਰ ਜਾ ਕੇ ਪੁਰਤਗਾਲ ਦੀ ਅਥਾਰਟੀ ਤਫਤੀਸ਼ ਕੀਤੀ, ਉਹਨੇ ਕਿਹਾ, "ਉਹ ਤੁਹਾਡਾ ਭਲਾ ਹੋ ਜਾਏ, ਇਹ ਤੇ ਝੂਠਾ ਮੁਲਕ ਹੈਗਾ, ਇਹ ਝੂਠੀ ਏਜੰਸੀ ਹੈ ਰਾਅ, ਜਿਹੜੀ ਕਿ ਇੰਟਰਪੋਲ ਨੂੰ ਵੀ ਗੁੰਮਰਾਹ ਕਰਦੀ ਹੈ, ਇੰਟਰਪੋਲ ਨੂੰ ਵੀ ਜਿਹੜਾ ਝੂਠੀਆਂ ਖਬਰਾਂ ਦੇ ਕੇ ਤੇ ਆਪਣੇ ਜਿਹੜੇ ਨੇ।" ਉਹਦੇ ਵਿੱਚ ਉਹਨਾਂ ਨੇ ਲਿਖਿਆ ਬਕਾਇਦਾ ਰਿਪੋਰਟ ਵਿੱਚ ਕਿ ਆਪਣਾ ਜਿਹੜੇ ਪੰਮਾ ਹੋਣਾਂ ਨੂੰ, ਸਰਦਾਰ ਪਰਮਜੀਤ ਸਿੰਘ ਪੰਮਾ ਨੂੰ ਅਗਰ ਐਕਸਟ੍ਰੈਡੀਸ਼ਨ ਲੈਣੀ ਹੈ ਤੇ ਇਹ ਤੇ ਪੰਮਾ ਜੀ ਤੇ ਜਿਹੜੇ ਨੇ UK ਦੇ ਸ਼ਹਿਰੀ ਨੇ, ਅਸੀਂ ਕਿਉਂ ਦਈਏ? ਇਹਨਾਂ ਨੇ ਜਾ ਕੇ UK 'ਚ ਜਾ ਕੇ ਕੰਮ ਕਰਨ। ਲੇਕਿਨ UK 'ਚ ਨਹੀਂ ਜਾਂਦੇ ਕਿਉਂਕਿ ਪਤਾ ਹੈ ਕਿ UK ਵਾਲਿਆਂ ਨੂੰ ਪਤਾ ਹੈ, ਬਰਤਾਨਵੀ ਸਰਕਾਰਾਂ ਨੂੰ ਪਤਾ ਹੈ ਕਿ ਕਿੰਨਾ ਜਿਹੜਾ ਨਾ ਇਹ ਝੂਠੇ ਕੰਮ ਕਰਦੇ। ਉਧਰ ਨੂੰ ਮੂੰਹ ਨਹੀਂ ਕੀਤਾ, ਯੂਰਪੀ ਮੁਲਕ 'ਚ ਪੁਰਤਗਾਲ 'ਚ ਜਾ ਕੇ ਕੋਸ਼ਿਸ਼ ਕੀਤੀ, ਉੱਥੇ ਵੀ ਜੂਤ ਖਾ ਕੇ ਵਾਪਸ ਨੱਠ ਗਏ। ਇਹ ਜਨਾਬ, ਇਹ ਸਾਰਾ ਕੁਝ ਜਿਹੜਾ ਜਿਤਨਾ ਸੀ, ਇਹ ਆਪਣਾ ਇਹ ਜਿਹੜੀ ਰਿਪੋਰਟ ਹੈ UK ਦੀ ਪਾਰਲੀਮੈਂਟ ਦੀ, ਉਹ ਆਪਣਾ ਜਿਹੜਾ ਸੀ ਉਹਦੇ 'ਚ ਸਾਰਾ ਕੁਝ ਜ਼ਿਕਰ ਕਰ ਦਿੱਤਾ, 27 ਸਫੇ ਦੀ ਰਿਪੋਰਟ ਹੈ। ਇਹਦੇ 'ਚ ਫਿਰ ਜਿਹੜਾ UK ਦਾ ਸਪੈਸ਼ਲ ਚੈਪਟਰ ਕੀਤਾ ਕਿ UK ਜਿਹੜਾ ਉਹਨਾਂ ਨੇ ਕਿਸ ਤਰ੍ਹਾਂ ਕੰਮ ਕੀਤਾ। UK ਵਿੱਚ ਇਹ ਵੀ ਹੈ ਕਿ ਜਿਸ ਤਰ੍ਹਾਂ ਉੱਥੇ ਤੁਹਾਨੂੰ ਪਤਾ ਮੈਂ UK ਚੈਰਿਟੀ ਕਮਿਸ਼ਨ ਵਿੱਚ ਇੱਕ ਰਿਪੋਰਟ ਪਾਤੀ, ਇੱਕ ਆਪਣੀ ਖਬਰ ਛਪਵਾਤੀ ਕਿ Khalistan ਲਿਖਦੇ ਨੇ, ਉਹ 6 ਸਾਲ ਤੇ ਤਫਤੀਸ਼ ਉੱਥੇ ਹੁੰਦੀ ਰਹੀ, ਮਤਲਬ ਉਹਦਾ ਵੀ ਤੰਗ ਕਰਨਾ ਸੀ, ਪਰ ਉਹਦੇ ਵਿੱਚ ਵੀ ਸਿੰਘਾਂ ਨੇ ਜਿਹੜਾ ਸੀ ਉਹ ਜਿੱਤ ਹਾਸਲ ਕੀਤੀ। ਸਿੰਘ ਜਿਹੜੇ ਨੇ ਉਹ ਧੱਕ ਪਾਈ ਜਾ ਰਹੇ ਨੇ, ਉਹਨਾਂ ਦੀ ਹੁਣ ਜਿੱਤ ਹੀ ਜਿੱਤ ਹੈ, ਹੁਣ ਹਾਰ ਵਾਲੇ ਜ਼ਮਾਨੇ ਗੁਜ਼ਰ ਗਏ। Canada ਦੇ ਰਿਪਰੈਸ਼ਨ ਦੇ ਜਿਹੜੀਆਂ ਸਾਰੀਆਂ, ਜਹਾਂ ਇੱਥੇ ਤੱਕ ਕਿ ਆਪਣਾ ਜਿਹੜਾ ਬਿਸ਼ਨੋਈ ਗੈਂਗ ਹੈ, ਉਹਦੀਆਂ ਵੀ ਹਰਕਤਾਂ ਜਿਹੜੀਆਂ ਉਹਦੇ ਵਿੱਚ ਇਹਨਾਂ ਨੇ ਲਿਸਟ ਕੀਤੀਆਂ ਹੋਈਆਂ, ਯੂਐਸ ਦੇ ਵਿੱਚ ਕੀਤੀਆਂ। ਯੂਐਸ ਅਥਾਰਟੀ ਨੇ ਜਿਸ ਤਰ੍ਹਾਂ ਉਹ ਪਲਾਟ ਜਿਹੜਾ ਦਰਪਨ ਸਿੰਘ ਪੰਨੂ ਵਾਲਾ, ਫਿਰ ਫਾਈਵ ਆਈ ਨੇ ਜਿਸ ਤਰ੍ਹਾਂ ਪੂਰਾ ਪਲਾਟ ਜਿਹੜਾ ਸੀ ਉਹ ਜਿਹੜਾ ਸੀ ਉਹ ਅਨਫੋਲਡ ਕੀਤਾ, ਉਹ ਸਾਰਾ ਕੁਝ ਇਹਦੇ ਵਿੱਚ ਮੌਜੂਦ ਹੈ। ਉਹਦੇ ਵਿੱਚ UK ਦੀ ਪਾਰਲੀਮੈਂਟ ਨੇ ਆਪਣੀ ਸਰਕਾਰ ਨੂੰ ਰਿਕਮੈਂਡੇਸ਼ਨਾਂ ਵੀ ਦਿੱਤੀਆਂ। ਰਿਕਮੈਂਡੇਸ਼ਨਾਂ ਪੜ੍ਹ ਦੇਣਾ। Recommendation for UK. The report urges Britain to adopt a stand alone transnational repression law. ਇਹ ਬੜੀ ਵੱਡੀ ਇੱਕ ਜਿਹੜੀ ਨਾ ਆਪਣਾ ਦਿੱਤੀ ਉਹਨਾਂ ਨੇ, ਰਿਕਮੈਂਡੇਸ਼ਨ ਦਿੱਤੀ ਹੈ। UK ਦੀ ਪਾਰਲੀਮੈਂਟ ਨੇ ਰਿਕਮੈਂਡ ਕੀਤਾ ਹੈ ਸਰਕਾਰ ਆਪਣੀ ਨੂੰ ਕਿ ਇੱਕ ਸਟੈਂਡ ਅਲੋਨ ਰਿਪਰੈਸ਼ਨ ਦਾ ਲਾਅ ਬਣਨਾ ਚਾਹੀਦਾ UK ਦੇ ਵਿੱਚ। ਸਟੈਂਡ ਅਲੋਨ ਟਰਾਂਸਨੈਸ਼ਨਲ ਰਿਪਰੈਸ਼ਨ ਲਾਅ ਬਣਨਾ ਚਾਹੀਦਾ, strengthening police responses, push for reforms at Interpol, allow activism to a national counter foreign interference coordinator. ਵਾਹ, ਕਿਸ ਤਰ੍ਹਾਂ ਜੀ, ਕੀ ਕਰਨਾ ਚਾਹੀਦਾ? Push for reforms at Interpol, allow victims to sue foreign governments. ਇਹ ਦੇਖੋ, ਅਗਰ ਇਹ ਕਾਨੂੰਨ ਬਣ ਜਾਣ ਤੇ ਹਿੰਦੁਸਤਾਨ ਤੇ ਕਿਸੇ ਪਾਸੇ ਜੋਗਾ ਨਹੀਂ ਰਹਿਣਾ।
ਮੈਂ ਤੁਹਾਨੂੰ ਇਹਦਾ ਪੂਰੀ ਤਰ੍ਹਾਂ ਤਰਜਮਾ ਕਰਕੇ ਦੱਸਣਾ ਕਿ ਕਹਿਣਾ ਕੀ ਚਾਹ ਰਹੇ ਨੇ, ਕੀ ਰਿਕਮੈਂਡੇਸ਼ਨ ਦਿੱਤੀ। Allow victim to sue foreign governments and establish a national counter foreign interference coordinator. ਇਹ ਕਹਿ ਰਹੀ ਹੈ ਰਿਪੋਰਟ ਕਿ ਜਨਾਬ, ਇਸ ਤਰ੍ਹਾਂ ਦਾ ਕਾਨੂੰਨ ਬਣਾਇਆ ਜਾਏ UK ਦੇ ਵਿੱਚ, ਜਿਹੜਾ UK ਦਾ ਰਿਹਾਇਸ਼ੀ ਹੈ, ਉਹਨੂੰ ਇਖਤਿਆਰ ਦੇਵੇ ਕਿ ਅਗਰ ਉਹ ਬਾਹਰਲਾ ਮੁਲਕ ਕੋਈ, ਯਾਨੀ ਕਿ ਹਿੰਦੁਸਤਾਨ, ਅਗਰ ਉਹਨੂੰ ਤੰਗ ਕਰੇ ਤੇ ਉਹ ਉਹਨੂੰ ਇੱਥੇ ਕੋਰਟ ਵਿੱਚ ਸੂ ਕਰ ਸਕੇ ਉਸ ਸਰਕਾਰ ਨੂੰ। ਇਹ ਕਾਨੂੰਨ ਬਣ ਗਿਆ ਤੇ ਜਿਹੜੀ ਰਿਪਰੈਸ਼ਨ, ਜਿਹੜਾ ਟਰਾਂਸਨੈਸ਼ਨਲ ਰਿਪਰੈਸ਼ਨ ਹੈ ਹਿੰਦੁਸਤਾਨ ਦਾ, ਇਹ ਰੁਕ ਜਾਏਗਾ। ਜਦੋਂ ਉੱਥੇ ਅਦਾਲਤਾਂ ਵਿੱਚ ਧੂ ਹੋਇਆ, ਉੱਥੇ ਸੂ ਜਦੋਂ ਹੋਏ ਤੇ ਜਦੋਂ ਬੇਨਕਾਬ ਹੋਏ, ਅਦਾਲਤਾਂ 'ਚ ਜਾ ਕੇ ਕੇਸ ਲੜਨੇ ਪਏ ਤੇ ਸਾਰੇ ਨੰਗੇ ਹੋ ਜਾਣੇ। ਇਹ ਬਹੁਤ ਵਧੀਆ ਕਿਸਮ ਦੀ ਰਿਕਮੈਂਡੇਸ਼ਨ ਹੈ। ਉਸ ਤੋਂ ਬਾਅਦ ਇੱਕ ਰਿਕਮੈਂਡੇਸ਼ਨ ਹੋਰ ਵੀ ਆਈ ਹੈ ਕਿ ਇੱਥੇ ਜਿਹੜਾ ਉਹ ਆਪਣਾ ਇਸ ਤਰ੍ਹਾਂ ਦਾ ਇੱਕ ਕੋਆਰਡੀਨੇਟਰ ਆਪਣੇ ਜਿਹੜੇ ਸੀ ਨਾ ਉਹ ਬਣਾਏ ਜਾਣ, ਤਾਂ ਕਿ ਅਗਰ ਕੋਈ ਇਸ ਤਰ੍ਹਾਂ ਦੀ ਕਿਸੇ ਸਿੱਖ ਐਕਟਿਵਿਜ਼ਮ ਨੂੰ, ਸਿੱਖ ਐਕਟਿਵਿਸਟ ਨੂੰ, ਸਿੰਘਾਂ ਨੂੰ, ਕਿਸੇ ਨੂੰ ਅਗਰ ਇਸ ਤਰ੍ਹਾਂ ਦੀ ਕੋਈ ਸ਼ਿਕਾਇਤ ਮਿਲਦੀ ਹੈ, ਕੋਈ ਧਮਕੀ ਮਿਲੀ ਹੈ, ਫੋਨ ਕਿਸੇ ਨੇ ਕੀਤਾ, ਤੇ ਫੌਰੀ ਤੌਰ ਤੇ ਉਸ ਕੋਆਰਡੀਨੇਟਰ ਨੂੰ ਰਿਪੋਰਟ ਕਰਨ ਤੇ ਉਹ ਕਾਨੂੰਨ ਜਿਹੜਾ ਹਰਕਤ ਚ ਆ ਕੇ ਫੌਰੀ ਤੌਰ ਤੇ ਉਹਦਾ ਅਜ਼ਾਲਾ ਕੀਤਾ ਜਾਵੇ। ਹਜੇ ਥੋੜਾ ਜਿਹਾ ਮੁਸ਼ਕਲ ਹੈਗਾ, ਕੇਸ ਲੰਬਾ ਲੜਨਾ ਪੈਂਦਾ ਕਿਉਂਕਿ ਕਾਨੂੰਨ ਮੌਜੂਦ ਨਹੀਂ ਹੈ। ਜਦੋਂ ਇਹ ਕਾਨੂੰਨ ਬਣ ਜਾਏਗਾ, ਫਿਰ ਉਸ ਤੋਂ ਬਾਅਦ ਜਿਹੜਾ ਸਿਰਫ ਇਹ ਹੈ ਕਿ ਤੁਸੀਂ ਫੋਨ ਕਰਨਾ ਹੈ ਰੈਸਕਿਊ ਦੇ ਉੱਤੇ ਜਨਾਬ ਜੀ ਕਿ ਐਮਰਜੈਂਸੀ ਦੇ ਉੱਤੇ ਜੀ ਕਿ ਮੈਨੂੰ ਫਲਾਣ ਨੰਬਰ ਤੋਂ ਧਮਕੀ ਆਈ ਹੈ। ਉਹ ਕਾਨੂੰਨ ਬਣੇਗਾ, ਉਹਦੀ ਜਾਂਚ ਹੋਏਗੀ, ਜਾਂਚ ਹੋਏਗੀ ਤੇ ਫਿਰ ਬੁਰੇ ਦੇ ਘਰ ਤੱਕ ਪਹੁੰਚੇਗਾ। ਫਿਰ ਰਾਅ ਦੇ ਹੈੱਡਕੁਆਟਰ ਜਿਹੜਾ ਨਾ ਉਹ ਪਹੁੰਚੇਗੀ ਸਰਕਾਰ ਕਿ ਤੁਹਾਡੇ ਬੰਦੇ ਨੇ, ਤੁਹਾਡੀ ਪ੍ਰੋਕਸੀ ਨੇ, ਤੁਹਾਡੇ ਏਜੰਟ ਨੇ ਸਾਡੇ ਫਲਾਂ ਸ਼ਹਿਰੀ ਨੂੰ ਜਿਹੜਾ ਧਮਕਾਇਆ ਹੈ, ਤੁਸੀਂ ਬਾਜ਼ ਆ ਜਾਓ ਜਾਂ ਫਿਰ ਤੁਸੀਂ ਨਤਾਇਜ ਦਾ ਇੰਤਜ਼ਾਰ ਕਰੋ। ਇਹ ਜਿਹੜੀ ਰਿਪੋਰਟ ਹੈ, ਇਹ ਇੱਕ ਬਿਹਤਰੀਨ ਡਾਕੂਮੈਂਟ ਹੈ। ਹਿੰਦੁਸਤਾਨ ਦਾ ਚਿਹਰਾ ਕਾਲਾ ਹੋਇਆ ਹੈ, ਮਜ਼ੀਦ ਕਾਲਾ ਹੋਇਆ, ਪਹਿਲੇ ਹੀ ਬੜਾ ਕਾਲਾ ਹੈ। ਯੂਰਪੀ ਯੂਨੀਅਨ ਦੀ ਰਿਪੋਰਟ ਨੇ ਕਾਲਾ ਕੀਤਾ ਹੋਇਆ ਹੈ, ਸਟੇਟ ਡਿਪਾਰਟਮੈਂਟ ਦੀ ਰਿਪੋਰਟ ਨੇ ਕਾਲਾ ਕੀਤਾ ਹੋਇਆ ਹੈ, ਬਾਕੀ ਰਿਪੋਰਟਾਂ ਨੇ ਕਾਲਾ ਕੀਤਾ ਹੋਇਆ ਹੈ, ਇਹ UK ਦੀ ਰਿਪੋਰਟ ਨੇ ਮਜ਼ੀਦ ਇਹਨਾਂ ਨੂੰ ਕਾਲਾ ਕਰ ਦਿੱਤਾ ਹੈ। ਤਾਂ ਉਸ ਤੋਂ ਬਾਅਦ ਜਿਹੜੀਆਂ ਰਿਕਮੈਂਡੇਸ਼ਨਾਂ ਨੇ ਇਹ ਕੀਤੀਆਂ ਨੇ ਕਿ ਜਨਾਬ ਕਾਨੂੰਨ ਬਣਨਾ ਚਾਹੀਦਾ ਸਟੈਂਡ ਅਲੋਨ, ਇੱਕ ਟਰਾਂਸਨੈਸ਼ਨਲ ਰਿਪਰੈਸ਼ਨ ਦਾ ਕਾਨੂੰਨ। ਅਸੀਂ ਵੀ ਕਹਿੰਦੇ ਆ, ਸਾਡੇ ਸਿੰਘ ਭਰਾ ਜਿਹੜੇ ਨੇ, ਉਹ ਵੀ ਜਿਹੜੇ UK ਦੇ ਰਿਹਾਇਸ਼ ਪਜ਼ੀਰ ਨੇ, ਉਹ ਜਿਹੜੇ ਐਮਪੀ ਨੇ, ਜਿਹੜੇ ਵੋਟਾਂ ਦਿੰਦੇ ਨੇ ਆਪਣੇ ਇਹਨਾਂ ਨੂੰ, ਉਹ ਵੀ ਉਹ ਕਹਿਣ ਅੱਗੇ ਐਮਪੀ ਨੂੰ ਕਹਿਣ, ਐਮਪੀ ਪ੍ਰੈਸ਼ਰ ਪਾਉਣ, ਐਮਪੀ ਬਿੱਲ ਜਮ੍ਹਾਂ ਕਰਾਉਣ ਅਸੈਂਬਲੀ ਦੇ ਵਿੱਚ, ਤਾਂ ਕਿ ਕਾਨੂੰਨ ਬਣੇ ਤੇ ਸ਼ਾਂਤੀ ਬਣੇ, ਤਾਂ ਕਿ ਜਿਹੜੇ ਲੋਕ ਜਦੋਜਹਿਦ ਕਰ ਰਹੇ ਨੇ, ਇਹ ਪੁਰਅਮਨ ਰਹਿ ਕੇ ਕਰ ਰਹੇ ਨੇ, ਇਹ ਆਪਣੀ ਜਦੋਜਹਿਦ ਕਰਨ। Khalistan, ਮੈਂ ਤੁਹਾਨੂੰ ਇਸ ਵਾਸਤੇ ਕਹਿੰਦਾ ਕਿ Khalistan ਬਣਨਾ ਕਿਉਂ ਜ਼ਰੂਰੀ ਹੈ, ਕਿਉਂਕਿ ਹਿੰਦੁਸਤਾਨ ਇਸ ਤਰ੍ਹਾਂ ਦੇ ਪੰਗੇ ਲੈਂਦਾ, ਲੋਕਾਂ ਨੂੰ ਜਾਨੋਂ ਤੇ ਮਾਲ ਤੋਂ ਜਿਹੜਾ ਨਾ ਉਹ ਨੁਕਸਾਨ ਪਹੁੰਚਾਉਂਦਾ ਹੈ। ਅਸੀਂ ਇਹਦਾ ਤਾਕਬ ਜਿਹੜਾ, ਇਹਦਾ ਪਿੱਛਾ ਕਰਦੇ ਰਵਾਂਗੇ ਇਸ ਤਰ੍ਹਾਂ ਦੇ ਲੋਕਾਂ ਦਾ, ਐਸੇ ਮੰਦਭਾਗੇ ਕੰਮ ਜਿਹੜੇ ਹੋ ਰਹੇ ਨੇ। ਸਾਨੂੰ ਦਿਓ ਇਜਾਜ਼ਤ, ਰੱਬ ਰਾਖਾ।